ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ ਆਵਾਂ।
ਠੀਕ ਹੈ ਅੰਕਲ ਅਸ਼ੋਕ ਗੋਇਲ ਨੇ ਆੜ੍ਹਤੀ ਪ੍ਰਧਾਨ ਕੋਟਕਪੂਰਾ ਜੀ, ਮੇਰੇ ਤਾਇਆ ਜੀ
ਪੂਰੇ ਜ਼ੋਰ ਲਓ ਜੀ ਲਓ।
ਇਹ ਸਰਪੰਚ ਜੀ ਲਾਲਿਆਣੇ ਤੋਂ।
ਤੁਸੀਂ ਤਾਂ ਜੀ ਭਾਰ ਚੜਾਤਾ ਬੋਰਡ ਜੀ, ਤੁਸੀਂ ਚਾਹੀਦੇ ਆ ਗੱਲ ਅਸੀਂ।
ਉਹਨਾਂ ਨੇ ਤਾਂ ਹੁਣ ਜ਼ਿੰਮੇਵਾਰੀ ਤੁਹਾਡੇ ਤੇ ਪਾਤੀ ਸਾਹਿਬ।
ਕੀ ਕਹਿੰਦਾ ਜੱਸੀ ਹੁੰਦਾ ਉਹਦਾ ਫੋਨ ਜੱਸੀ ਹੁੰਦਾ।
ਬਾਈ ਜੀ ਆਓ। ਮੈਂ ਬੇਨਤੀ ਕਰਦਾ ਰਤਨ ਲਾਲ ਅਗਰਵਾਲ ਜੀ ਆ ਕੇ ਮਾਈਕ। ਦਾਣਾ ਮੰਡੀ ਵਿੱਚ, ਕੋਟਕਪੂਰੇ ਦੀ ਦਾਣਾ ਮੰਡੀ ਵਿੱਚ Punjab ਦੀ ਆਰਥਿਕਤਾ ਨੂੰ ਮਾਨਯੋਗ ਸਾਹਿਬ ਸਾਬਕਾ ਮੁੱਖ ਮੰਤਰੀ Punjab, ਮੇਰੇ ਭਰਾ ਧਨੀ ਵਿਰਕ ਜੀ, ex president Punjab Pradesh youth wing, Sardar Pushpinder Singh ji Masha, ex president sheller union Kotkapura.
ਨਹੀਂ ਖਿੱਚੀ ਹੈ ਕਿਉਂ? ਕਿਉਂਕਿ ਮੈਂ ਲਕੀਰ ਹੀ ਐਡੀ ਵੱਡੀ ਹੋ ਗਈ ਨਾ, ਬਰਾਬਰ ਨਹੀਂ ਹੋਣ, ਚਾਹੇ ਅੰਦਰ ਵਾਲੇ ਚਾਹੇ ਬਾਹਰ ਵਾਲੇ। ਮੈਂ ਤਾਂ ਤੁਹਾਡੀ ਜਿੱਧਰ ਮੱਕੇ ਤੇ ਪ੍ਰਚਾਰ ਚਾਲੂ ਹੋਈ, ਮੈਂ ਸਾਰਾ Punjab ਹੋਇਆ, ਕਿਤੇ ਜਾ ਪਾਉਂ, ਕਿਤੇ ਨਹੀਂ ਜਾ ਪਾਉਂ। ਮੈਂ ਗੱਲ ਕਰੂੰਗਾ ਤਾਂ ਫਾਇਦੇ ਦੀ ਕਰੂੰਗਾ, ਲੋਕ ਹਿੱਤ ਦੀ ਕਰੂੰਗਾ, Punjab ਹਿੱਤ ਦੀ ਕਰੂੰਗਾ। ਮੈਨੂੰ ਕੱਲਾ
ਭਾਈ ਨੂੰ ਬੁਲਾ ਇਹ ਵੀ ਇਹਨੂੰ ਧੱਕ ਦੇ ਥੋੜਾ ਜਿਹਾ।
ਰਾਣਾ ਜੀ, ਮਾਈਕ ਦਾ ਮੈਸੇਜ ਹੈ ਇਹਦੇ ਵਿੱਚ ਇੰਟਰਨਲ, ਸ਼ਾਇਦ ਉਹ ਅਸੀਂ ਪੂਰੀ ਤਰ੍ਹਾਂ ਪਕੜ ਨਾ ਪਾਏ ਹੁਣ ਬਾਕੀ ਬੰਦੇ, ਪਰ।
ਕੋਟਕਪੂਰੇ ਮੰਡੀ 'ਚ ਆਏ ਆ। ਪਹਿਲਾਂ ਜੈਤੋ ਇੱਕ ਬੜਾ ਵੱਡਾ ਫੰਕਸ਼ਨ ਸੀ, ਉੱਥੇ ਬੜਾ ਭਰਵਾਂ ਹੁੰਗਾਰਾ ਮਿਲਿਆ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਔਰ ਆਪਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ। ਮੇਰੇ ਲਈ ਇਹ ਨਹੀਂ ਕਿ 2000 ਬੰਦਾ ਜਾਂ 10,000 ਬੰਦਾ, ਮੈਂ ਤਾਂ 20 ਬੰਦਿਆਂ ਕੋਲ ਵੀ ਜਾ ਕੇ ਪ੍ਰਚਾਰ ਕਰੂੰਗਾ ਕਿ ਮੱਕੀ ਬੀਜੋ, ਪੰਜਾਬ ਦਾ ਪਾਣੀ ਬਚਾਓ, ਪੰਜਾਬ ਦੀ ਬਿਜਲੀ ਬਚਾਓ। ਆਪਣੀ ਜ਼ਿੰਮੇਵਾਰੀ ਆ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਪੰਜਾਬ ਦਾ ਪਾਣੀ ਬਚਾ ਕੇ ਜਾਈਏ ਔਰ ਜਿਹੜਾ ਵਾਈਟ ਗੋਲਡ ਕਾਟਨ ਸੀ, ਉਹਨੂੰ ਮੁੜ ਕੇ ਫਿਰ ਆਪਾਂ ਸੁਰਜੀਵਿਤ ਕਰੀਏ। ਬੋਲਗਾਰਡ 3 ਇੱਥੇ ਇੰਟਰੋਡਿਊਸ ਕਰਾਉਣਾ ਪੰਜਾਬ ਦੇ ਵਿੱਚ ਅਤ ਜ਼ਰੂਰੀ ਆ। ਜਿਨਿੰਗ ਮਿੱਲਾਂ ਸਾਡੀਆਂ ਬੰਦ ਹੋ ਗਈਆਂ, ਸਪਿਨਿੰਗ ਮਿੱਲਾਂ ਸਾਡੀਆਂ ਬੰਦ ਹੋ ਗਈਆਂ।
ਚੁੱਪ ਚੁੱਪ ਯਾਰ।
ਹਾਂਜੀ, ਬੋਲੋ।
ਤੇ ਸਪਿਨਿੰਗ ਮਿੱਲਾਂ, ਟੈਕਸਟਾਈਲ ਇੰਡਸਟਰੀ, ਬੇਰੋਜ਼ਗਾਰੀ ਵਧੀ ਆ ਤੇ ਉਹਨਾਂ ਸਾਰਿਆਂ ਦੀ ਗੱਲ ਕਰਨੀ ਆ। ਉਹਦੇ ਲਈ ਮੈਂ ਇੱਕ ਇੱਕ ਵੀਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਮੁਹਿੰਮ ਦੇ ਵਿੱਚ ਮੇਰੇ ਨਾਲ ਜੁੜੋ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, Indian TV news, Kotkapura, Punjab. ਤੁਸੀਂ ਦੇਖਿਆ ਕਿ ਅੱਜ ਕੋਟਕਪੂਰਾ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਸਰਦਾਰ ਊਧਮ ਸਿੰਘ ਔਲਖ ਦੀ ਦੁਕਾਨ ਤੇ ਰਾਣਾ ਗੁਰਜੀਤ ਸਿੰਘ ਜੀ ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਉਹਨਾਂ ਨੇ ਕਿਸਾਨਾਂ ਨੂੰ ਮੈਸੇਜ ਦਿੱਤਾ ਕਿ ਤੁਸੀਂ ਪਾਣੀ ਦਾ ਪੱਧਰ ਉੱਚਾ ਚੱਕਣ ਵਾਸਤੇ ਮੱਕੀ ਦੀ ਅਤੇ ਮੂੰਗੀ ਦੀ ਬਿਜਾਈ ਕਰੋ ਔਰ ਤਾਂ ਕਿ ਝੋਨੇ ਦੀ ਫਸਲ ਤੋਂ ਬਚਿਆ ਜਾ ਸਕੇ। ਇਸ ਲਈ ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਕਿਹਾ ਕਿ ਮੱਕੀ ਦੀ MSP ਦਵਾਉਣ ਦੀ ਗਰੰਟੀ ਅਸੀਂ ਲੈਂਦੇ ਹਾਂ ਔਰ ਤੁਸੀਂ ਮੱਕੀ ਦੀ ਬਿਜਾਈ ਵੱਧ ਤੋਂ ਵੱਧ ਕਰੋ। ਧੰਨਵਾਦ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.